ਪਿਛਲੇ ਦਿਨੀਂ ਪੰਜਾਬ ਦੇ ਵਿੱਚ ਕੁਝ ਅਜਿਹਾ ਵਾਪਰਿਆ ਕਿ ਵੱਡੇ ਵੱਡੇ ਐਕਸਪਰਟ, ਇੱਥੋਂ ਤੱਕ ਕਿ ਜੱਜ ਵੀ ਹੈਰਾਨ ਹੈ। ਸਭ ਤੋਂ ਪਹਿਲੀ ਕਹਾਣੀ ਜਿਹੜੀ ਹੈ ਨਾ, ਉਹ ਸਾਡੇ ਜ਼ਿਲ੍ਹੇ ਦੀ ਹੈ, ਜਿੱਥੇ ਕੁਝ ਜਗਾੜੂ ਕਿਸਮ ਦੇ ਬੰਦਿਆਂ ਨੇ, ਜੋ ਕਿਸਾਨ ਪੋਰਟਲ ਹੈ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਾਰਾ ਕੁਝ ਆਨਲਾਈਨ ਹੈ, ਫਸਲ ਵੇਚਣੀ ਹੈ, ਲੈਂਡ ਰਿਕਾਰਡ ਦਿਓ ਜੀ, ਫਿਰ ਉਹ ਤੁਹਾਡੇ ਅਕਾਊਂਟ 'ਚ ਪੈਸੇ ਆਉਂਦੇ ਤੇ ਆਦਿਕ। ਤਾਂ ਉਹਨਾਂ ਨੇ ਕੀ ਕੀਤਾ, ਜਿਹੜੇ ਸ਼ਿਕਾਰੀ ਸੀਗੇ, ਮਿਲੀ ਭਗਤ ਕਰਕੇ ਕਿਸਾਨ ਪੋਰਟਲ 'ਚ ਸੰਨਮਾਰੀ ਕੀਤੀ, ਕਿਸਾਨਾਂ ਦਾ ਡਾਟਾ ਜਿਹੜਾ ਉਹ ਬਦਲ ਦਿੱਤਾ, ਪੈਸੇ ਜਿਹੜੇ ਸੀਗੇ ਡਾਇਵਰਟ ਕੀਤੇ, ਰਕਮ ਆਪਦੇ ਤੱਕ ਪਹੁੰਚਦੀ ਕਰਵਾਈ। ਉਸ ਤੋਂ ਬਾਅਦ ਫੇਰ ਸੰਨਮਾਰੀ ਕਰਕੇ ਕਿਸਾਨਾਂ ਦਾ ਜਿਹੜਾ ਪੁਰਾਣਾ ਡਾਟਾ ਸੀ ਉਸ ਨੂੰ ਅਪਲੋਡ ਕਰ ਦਿੱਤਾ ਗਿਆ। ਮੁੱਢਲੇ ਤੌਰ ਤੇ ਇਹ ਠੱਗੀ ਸ਼ਾਇਦ ਪੰਜਾਹ ਕੁ ਲੱਖ ਦੀ ਸਾਹਮਣੇ ਆਈ ਆ, ਪਰ ਜੇ ਆਪਾਂ ਕੁਝ ਵਿਭਾਗੀ ਮਹਿਕਮੇ ਦੇ ਸੂਤਰਾਂ ਦੀ ਮੰਨੀਏ ਤਾਂ ਇਹ ਖੇਡ ਬਹੁਤ ਵੱਡੀ ਸੀ। ਸਰਕਾਰ ਇਹਦੇ ਤੇ ਪਰਦਾਦਾਰੀ ਕਰ ਰਹੀ ਹੈ। ਦੂਜੇ ਪਾਸੇ ਜੇ ਤੁਸੀਂ ਦੇਖੋਗੇ, ਇੱਕ ਬੜਾ ਹੋਰ ਵੱਡਾ ਖੇਲਾ ਹੋਇਆ ਜਿਹੜਾ ਕਿ ਹਾਈ ਕੋਰਟ 'ਚ ਗਿਆ। ਪੰਜਾਬ ਸਰਕਾਰ ਦੀ ਜਿਹੜੀ ਆਫੀਸ਼ੀਅਲ ਮਾਈਨਿੰਗ ਨਾਲ ਜੁੜੀ ਵੈਬਸਾਈਟ ਹੈ, ਮਾਈਨਿੰਗ ਮਹਿਕਮੇ ਦੀ ਵੈਬਸਾਈਟ ਕਹਿ ਲਓ, ਉਹਦੇ ਨਾਲ ਰਲਦੀਆਂ ਮਿਲਦੀਆਂ ਕੁਝ ਵੈਬਸਾਈਟਸ ਤਿਆਰ ਕੀਤੀਆਂ ਗਈਆਂ, ਸਿੰਗਾਪੁਰ ਤੋਂ ਆਪਰੇਟ ਕੀਤਾ ਜਾਂਦਾ ਸੀ ਇਹਨਾਂ ਨੂੰ। ਤਾਂ ਜਿਹੜੀ ਅਸਲ, ਮਤਲਬ ਕਿ ਅਧਿਕਾਰਤ ਸਰਕਾਰ ਦੀ ਵੈਬਸਾਈਟ ਸੀ, ਉਹਦੇ ਵਿੱਚ ਇੱਕ ਡਾਈਵਰਜ਼ਨ ਬੱਗ ਪਾ ਦਿੱਤਾ ਗਿਆ। ਮਤਲਬ ਜੇ ਸਰਲ ਢੰਗ ਨਾਲ ਸਮਝਣਾ ਹੋਵੇ ਤਾਂ ਕੁਝ ਉਹਦੇ 'ਚ ਐਸਾ ਹੇਰਫੇਰ ਕਰ ਦਿੱਤਾ ਗਿਆ ਕਿ ਜਿਵੇਂ ਹੀ ਓਰੀਜਨਲ ਪਰਚੀ ਉਹਦੇ ਚੋਂ ਜਨਰੇਟ ਹੁੰਦੀ ਸੀਗੀ, ਮਸਲਨ ਕਿ ਕੋਈ ਟਿੱਪਰ ਵੈਲਿਡ ਤਰੀਕੇ ਦੇ ਨਾਲ ਭਰ ਹੋ ਗਿਆ, ਫਿਰ ਉਸ ਤੋਂ ਬਾਅਦ ਉਹਦੇ ਤੇ ਕਿਊ ਆਰ ਕੋਡ ਲੱਗਣਾ, ਪਰਚੀ ਹੈ ਕਿ ਸਰਕਾਰ ਨੂੰ ਬਾਈ ਉਹਨੇ ਆ ਪੰਜ ਹਜ਼ਾਰ ਰੁਪਏ ਦੇ ਦਿੱਤਾ, ਜੋ ਵੀ ਰਾਇਲਟੀ ਵਗੈਰਾ ਹੋਏਗੀ। ਉਹ ਜਦੋਂ ਪਰਚੀ ਜਨਰੇਟ ਹੁੰਦੀ ਤਾਂ ਡਾਈਵਰਜ਼ਨ ਹੋ ਕੇ ਜਿਹੜੀਆਂ ਉਹ ਵੈਬਸਾਈਟ ਹੈ ਰਲਦੀਆਂ ਮਿਲਦੀਆਂ ਪੰਜਾਬ ਗਵਰਨਮੈਂਟ ਦੇ ਨਾਂ ਦੇ ਨਾਲ, ਜਿਹੜੀ ਪੰਜਾਬ ਸਰਕਾਰ ਦੀ ਅਧਿਕਾਰਤ ਵੈਬਸਾਈਟ ਹੈ ਉਹਦੇ ਨਾਂ ਦੇ ਨਾਲ ਰਲਦੀਆਂ ਮਿਲਦੀਆਂ ਵੈਬਸਾਈਟ, ਉੱਥੋਂ ਫੇਰ ਪਰਚੀਆਂ ਜਨਰੇਟ ਕੀਤੀਆਂ ਜਾਂਦੀਆਂ। ਇੱਕੋ ਵੇਲੇ ਇੱਕੋ ਪਰਚੀ ਤੋਂ ਬਾਅਦ ਸੌ ਡੇਢ ਸੌ ਪਰਚੀ ਕੱਢ ਕੇ ਜਿਹੜੇ ਇਲੀਗਲ ਟਿੱਪਰ ਭਰੇ ਹੁੰਦੇ ਉਹਨਾਂ ਤੇ ਚੇਪ ਕੇ ਉਹਨਾਂ ਨੂੰ ਲੀਗਲਾਈਜ਼ ਬਣਾ ਦਿੱਤਾ ਜਾਂਦਾ, ਲੀਗਲਾਈਜ਼ ਕਰ ਦਿੱਤਾ ਜਾਂਦਾ।
ਇਹ ਖੇਡ ਦੱਸਦੇ ਆ ਕਿ ਇੱਕ ਹਜ਼ਾਰ ਕਰੋੜ ਤੱਕ ਦੀ ਖੇਡੀ ਗਈ ਹੈ ਜੀ। ਹੁਣ ਮੈਂ ਆਵਾਂ ਤੁਹਾਡੇ ਨਾਲ ਜੁੜੀ ਇੱਕ ਹੋਰ ਇਸੇ ਤਰ੍ਹਾਂ ਦੀ ਖੇਡ ਤੇ। ਗੱਲ ਇਹ ਆ ਕਿ ਭਾਰਤੀ ਪਾਸਪੋਰਟ ਸੇਵਾ ਨੇ ਪਿਛਲੇ ਦਿਨੀ ਇੱਕ ਮਹੱਤਵਪੂਰਨ ਐਡਵਾਈਜ਼ਰੀ ਜਾਰੀ ਕੀਤੀ ਹੈ। ਉਹ ਕਹਿੰਦੇ ਆ ਕਿ ਸਾਡੇ ਨੋਟਿਸ ਦੇ ਵਿੱਚ ਆਇਆ ਕਿ ਗੂਗਲ ਤੇ ਕੁਝ ਫੇਕ ਵੈਬਸਾਈਟ ਤੇ ਮੋਬਾਈਲ ਐਪ ਪਾਸਪੋਰਟ ਬਣਾਉਣ ਵਾਲਿਆਂ ਦੇ ਨਾਮ ਤੇ ਲੋਕਾਂ ਦਾ ਡਾਟਾ ਜਿਹੜਾ ਹੈ ਉਹ ਇਕੱਠਾ ਕਰਕੇ ਮੋਟਾ ਪੈਸਾ ਵਸੂਲ ਰਹੇ ਹਨ। ਇਹ ਇੱਕ ਸਕੈਮ ਹੈ, ਸਾਵਧਾਨ ਰਹੋ ਅਤੇ ਸਿਰਫ ਸਰਕਾਰੀ ਵੈਬਸਾਈਟ ਤੇ ਹੀ ਭਰੋਸਾ ਕਰੋ। ਯਾਨੀ ਇੱਥੇ ਵੀ ਖੇਡ ਹੋ ਰਹੀ ਹੈ। ਪਾਸਪੋਰਟ ਤੁਹਾਨੂੰ ਪਤਾ ਹੀ ਹੈ ਨਾ, ਇੰਡੀਆ 'ਚ ਪਾਸਪੋਰਟ ਵੈਸੇ ਹੀ ਬਹੁਤ ਬਣਦੇ ਆ, ਪੰਜਾਬ ਦੇ ਵਿੱਚ ਤੇ ਵਾਰੀ ਨਹੀਂ ਆਉਂਦੀ। ਪਾਸਪੋਰਟ ਤਿੰਨ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਚਿੱਟਾ ਪਾਸਪੋਰਟ, ਸਰਕਾਰੀ ਕਰਮਚਾਰੀਆਂ ਨੂੰ ਜੋ ਮਿਲਦਾ ਹੈ। ਇੱਕ ਹੁੰਦਾ ਮਹਿਰੂਨ ਜੇ ਕਲਰ ਦਾ, ਜਿਵੇਂ ਹਾਈ ਕਲਾਸ ਬੰਦੇ ਹੁੰਦੇ ਯਾਰ, ਜਿੱਦਾਂ ਕਹ ਲਓ ਅੰਬੈਸਡਰ ਹੋ ਗਏ ਜਾਂ ਇਸ ਤਰ੍ਹਾਂ ਹੋਰ ਸੀਨੀਅਰ ਡਿਪਲੋਮੈਟਸ ਹੋ ਗਏ, ਉਹਨਾਂ ਨੂੰ ਮਿਲਦਾ। ਤੇ ਇੱਕ ਆਪਣਾ ਹੁੰਦਾ ਉਹ ਜਿਹੜਾ ਨੀਲਾ ਜਿਹਾ ਪਾਸਪੋਰਟ। ਤਾਂ ਉਹਨੂੰ ਬਣਾਉਣ ਵਾਸਤੇ ਅੱਜ ਕੱਲ ਤੁਹਾਨੂੰ ਪਤਾ ਹੀ ਆ ਆਨਲਾਈਨ ਅਰਜ਼ੀ ਪਾਈ ਜਾਂਦੀ ਆ। ਪੰਦਰਾਂ ਸੌ ਫੀਸ ਹੁੰਦੀ ਆ ਸ਼ਾਇਦ, ਤੇ ਜੇ ਤਤਕਾਲ ਲੈਣਾ ਹੋਵੇ ਕੁਝ ਰੁਪਈਏ ਵੱਧ ਲੱਗਦੇ, ਸ਼ਾਇਦ ਦੋ ਹਜ਼ਾਰ ਰੁਪਇਆ ਵੱਧ ਲੱਗਦਾ ਹੋਊਗਾ। ਤਾਂ ਮਤਲਬ ਉਹ ਜਦੋਂ ਆਪਾਂ ਆਨਲਾਈਨ ਜਾਂਦੇ ਆ ਤਾਂ ਪਾਸਪੋਰਟ ਦੀ ਜਿਹੜੀ ਸੇਵਾ ਹੈ ਦੇਣ ਵਾਲਾ ਜਿਹੜਾ ਉਹਨਾਂ ਦਾ ਓਰੀਜਨਲ ਕਹਿ ਲਓ, ਅਸਲੀ ਕਹਿ ਲਓ, ਜੋ ਵੀ ਖਾਤਾ ਹੈ, ਜੋ ਵੀ ਵੈਬਸਾਈਟ ਹੈ, ਉਹਦੇ ਨਾਲ ਰਲਦੀਆਂ ਮਿਲਦੀਆਂ ਕਈ ਵੈਬਸਾਈਟਾਂ ਨੇ। ਅਸੀਂ ਇੱਕ ਲਿਸਟ ਜਿਹੜੀ ਹੈ ਉਹ ਇੱਥੇ ਤੁਹਾਡੀ ਸਕਰੀਨ ਤੇ ਪਾ ਦੇਵਾਂਗੇ, ਤੁਹਾਨੂੰ ਦਿਖਾਈ ਦੇਵੇਗੀ ਕਿ ਇਹ ਰਲਦੀਆਂ ਮਿਲਦੀਆਂ ਇਹਨਾਂ ਨੇ ਵੈਬਸਾਈਟਾਂ ਬਣਾ ਰੱਖੀਆਂ। ਹੁੰਦਾ ਕੀ ਆ ਕਿ ਤੁਹਾਡਾ ਡਾਟਾ ਵੀ ਚਲਾ ਜਾਂਦਾ, ਪੈਸਾ ਵੀ ਚਲਾ ਜਾਂਦਾ, ਉਸ ਤੋਂ ਬਾਅਦ ਕਈਆਂ ਨੂੰ ਉਹਨਾਂ ਨੇ ਹੋਰ ਵੀ ਖੱਜਲ ਕੀਤਾ ਹੈ। ਸੋ ਇਸ ਕਰਕੇ ਇਸ ਬਾਬਤ ਅਸੀਂ ਤੁਹਾਨੂੰ ਸੁਚੇਤ ਕਰਦੇ ਹਾਂ, ਚੁਕੰਨੇ ਕਰਦੇ ਹਾਂ ਕਿ ਭਾਈ ਜੇ ਆਨਲਾਈਨ ਜਾਣਾ ਹੈ ਤਾਂ ਤੁਸੀਂ, ਅਸੀਂ ਇੱਕ ਲਿੰਕ ਪਾ ਦੇਵਾਂਗੇ, ਉਹਨੂੰ ਚੰਗੀ ਤਰ੍ਹਾਂ ਗੌਰ ਨਾਲ ਦੇਖ ਲੈਣਾ ਕਿ ਇਹ ਉਹਨਾਂ ਦਾ ਓਰੀਜਨਲ ਪੋਰਟਲ ਹੈ ਜਿੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਜੇਕਰ ਇਸ ਤਰ੍ਹਾਂ ਦਾ ਸਕੈਮ ਕਿਸੇ ਦੇ ਨਾਲ ਵੀ ਹੁੰਦਾ ਹੈ, ਤਤਕਾਲ ਤੁਸੀਂ ਉੱਨੀ ਸੌ ਤੀਹ ਤੇ ਸਾਈਬਰ ਕ੍ਰਾਈਮ ਨੰਬਰ ਹੈ ਜਿਹੜਾ ਉਹਦੇ ਤੇ ਰਿਪੋਰਟ ਕਰ ਦਿਓ, ਨਹੀਂ ਤੇ ਤੁਹਾਨੂੰ ਪਤਾ ਮਾਮਲਾ ਕਿਸ ਤਰ੍ਹਾਂ ਦਾ ਹੈ, ਉਹ ਫਿਰ ਖਰਾਬ ਹੋ ਜਾਂਦਾ ਹੈ। ਇਸ ਵਾਸਤੇ ਇਹ ਜ਼ਰੂਰੀ ਹੈ। ਮੈਂ ਜਿਵੇਂ ਤੁਹਾਨੂੰ ਦੋ ਹਵਾਲੇ ਪੰਜਾਬ ਦੇ ਲਿਹਾਜ਼ ਨਾਲ ਦਿੱਤੇ ਕਿ ਕਿਸ ਤਰ੍ਹਾਂ ਜੁਗਾੜ ਫਿੱਟ ਹੁੰਦੇ ਅੱਜ ਕੱਲ੍ਹ, ਕਿਸ ਤਰ੍ਹਾਂ ਸੰਨਮਾਰੀ ਕੀਤੀ ਜਾਂਦੀ ਹੈ।
ਤੇ ਕਿਸ ਤਰ੍ਹਾਂ ਲੋਕ ਬਹੁਤ ਆਸਾਨੀ ਨਾਲ ਬੇਵਕੂਫ ਬਣ ਜਾਂਦੇ ਆ। ਗੂਗਲ ਤੇ ਆਪਾਂ ਸਰਚ ਮਾਰਦੇ ਫਲਾਣੀ ਵੈਬਸਾਈਟ, ਤਾਂ ਉਹਦੇ ਨਾਲ ਰਲਦੀਆਂ ਮਿਲਦੀਆਂ ਚਾਰ ਵੈਬਸਾਈਟਾਂ ਆਉਂਦੀਆਂ। ਅਸੀਂ ਕਨਫਿਊਜ਼ ਹੋ ਜਾਂਦੇ ਆ ਕਿ ਕਿਹੜੀ ਅਸਲੀ ਆ, ਕਿਹੜੀ ਨਕਲੀ ਆ। ਇਹ ਫਰਕ ਕਰਨਾ ਹੀ ਬਹੁਤ ਔਖਾ ਹੈ ਅੱਜ ਕੱਲ ਦੁਨੀਆਦਾਰੀ 'ਚ, ਅਸਲੀ ਕੌਣ ਹੈ, ਨਕਲੀ ਕੌਣ ਹੈ। ਤਾਂ ਅਸਲੀ ਨਕਲੀ ਦੀ ਖੇਡ ਦੇ ਵਿੱਚ ਬਚ ਕੇ ਰਹਿਣਾ ਤੁਸੀਂ। ਬਸ ਸਾਡੀ ਅਵੇਅਰਨੈਸ ਕਾਲ ਹੀ ਹੈ। ਜੇ ਚੰਗੀ ਲੱਗੇ ਤੇ ਸ਼ੇਅਰ ਕਰ ਦੇਣਾ। ਅਸੀਂ ਸਾਰੇ ਲਿੰਕ ਵਗੈਰਾ ਜਿਹੜੇ ਆ, ਉਹ ਇਸ ਵੀਡੀਓ ਦੇ ਵਿੱਚ ਪਾ ਦੇਵਾਂਗੇ ਜੀ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।